ਨਵਾਂ ਸ਼ਹਿਰ ਬੁਰਜ ਟਹਿਲਦਾਸ ਬੰਨ੍ਹ ਤੇ ਮੌਜੂਦ ਹਾਂ, ਜਿੱਥੇ ਕਿ ਮੀਂਹ ਪੈ ਰਿਹਾ ਤੇ ਮੀਂਹ ਦੇ ਵਿੱਚ ਵੀ ਨੌਜਵਾਨ ਲੱਗੇ ਹੋਏ ਨੇ। ਇਹ ਆਪਣੇ ਨੌਜਵਾਨਾਂ ਦਾ ਜਜ਼ਬਾ ਜਿਹੜਾ ਤੁਸੀਂ ਦੇਖ ਸਕਦੇ ਹੋ, ਮੀਂਹ ਦੇ ਵਿੱਚ ਵੀ ਨੌਜਵਾਨ ਜਿਹੜੇ ਲੱਗੇ ਹੋਏ ਨੇ।
ਪਿੰਡਾਂ ਨੂੰ ਬਚਾਉਣਾ ਆ ਪਿੰਡਾਂ ਨੂੰ ਬਚਾਉਣਾ ਤਾਂ ਮੀਂਹ ਦੇ ਵਿੱਚ ਲੈ ਪਿੰਡਾਂ ਵਾਲੇ ਲੱਗੇ ਹੋ, ਬਾਕੀ ਤਾਂ ਆ ਕੇ ਆ ਪੰਜਾਹ ਜਣੇ ਖੜੇ ਆ।
ਜੀ, ਪਿੰਡ ਵਾਲੇ ਲੱਗੇ ਹੋਏ ਜੀ।
ਹਾਂ, ਵੀਡੀਓ ਬਣਾ ਬਣਾ ਕੇ ਆ ਦੇਖ ਲਓ, ਆ ਸਰਕਾਰ ਆਈ ਹੋਈ ਆ, ਕੋਈ ਲੈਣਾ ਨਾ ਕੋਈ ਦੇਣਾ ਨਾ, ਬਸ ਇਹ ਆ ਵੀ ਉਹ ਕਰਕੇ ਚੱਲ ਜਾਣਾ।
ਹਾਂਜੀ ਹਾਂਜੀ,
ਠੀਕ ਨੀ?
ਪਿੰਡ ਵਾਲੇ ਲੱਗੇ ਹੋ ਆ
ਇਹ ਪਿੰਡਾਂ ਵਾਲੇ ਆ, ਉਹ ਵੀ ਕਹਿਣ ਦਾ ਮਤਲਬ ਧੰਨਵਾਦ ਆ ਜਿਹੜਾ ਬਾਹਰਲੇ ਉਹ ਟਰੇਲੀਆਂ ਲੈ ਲੈ ਕੇ ਭਰ ਭਰ ਕੇ ਆਏ ਬਾਹਰਲੇ ਪਿੰਡਾਂ ਤੋਂ, ਧੰਨਵਾਦ ਉਹਨਾਂ ਦਾ ਭਰਾਵਾਂ ਦਾ।
ਬਾਕੀ ਜੀ ਜੀ,
ਬਾਕੀ ਜਿਹੜੇ ਲੋਕਲ ਪਿੰਡਾਂ ਵਾਲੇ ਸਾਰੇ ਮਿਹਨਤ ਕਰਨ ਲੱਗੇ ਚੌਵੀ ਘੰਟੇ ਦਿਨ ਔਰ ਰਾਤ। ਕੋਈ ਘਰ ਨੂੰ ਚੱਲ ਜਾਂਦਾ ਤਾਂ ਮਗਰੇ ਉਹਨਾਂ ਦਾ ਨਿਆਣਾ ਆ ਜਾਂਦਾ ਤੇ ਕੰਮ ਕਾਰ ਕਰਨ ਦੇ ਲਈ।
ਇਹ ਆਪਣੇ ਪੰਜਾਬੀਆਂ ਦਾ ਜਜ਼ਬਾ ਜਿਹੜੇ ਮੀਂਹ ਦੇ ਵਿੱਚ ਵੀ ਲੱਗੇ ਹੋਏ, ਪੂਰਾ ਪੂਰਾ ਜਜ਼ਬਾ।
ਮੈਂ ਕਿਹਾ ਜਜ਼ਬਾ ਹੈ ਜੀ ਪੂਰੀ ਤਰ੍ਹਾਂ ਆ, ਜੇ ਹੁਣ ਜੇ ਜਜ਼ਬਾ ਨਾ ਹੋਊਗਾ ਤਾਂ ਬਚਣਾ ਕੱਖ ਨਹੀਂ, ਤੇ ਬਚਣਾ ਕੱਖ ਨਹੀਂ।
ਸਹੀ ਗੱਲ ਹੈ
ਜੇ ਗੱਲ ਕਹੀਏ ਸਰਕਾਰਾਂ ਦਾ ਕੋਈ ਹਾਲ ਨਹੀਂ ਹੈਗਾ, ਕੋਈ ਚੀਜ਼ ਨਹੀਂ ਹੈਗੀ, ਸਿਰਫ ਆਉਂਦੇ ਆ ਵੀਡੀਓ ਬਣਾਉਂਦੇ ਆ, ਪੰਜ ਸੱਤ ਦਸ ਜਣੇ ਹੋਰ ਨਾਲ ਖੜੇ।
ਮੇਰਾ ਨਾਮ ਹੈ ਜੀ ਪਰਮਜੀਤ ਸਿੰਘ।
ਜੀ। ਡਟੇ ਹੋਏ ਮੀਂਹ ਦੇ ਵਿੱਚ ਵੀ
ਮਹਾਰਾਜ ਜੀ ਪੂਰੇ ਗੱਡੇ ਹੋਏ ਆ, ਲੱਗੇ ਹੋਏ ਆ।
ਜੀ।
ਬਹੁਤ ਧੱਕਾ ਹੋ ਰਿਹਾ ਇਹ, ਮਸਾਂ ਸਾਂਭਿਆ ਕੰਮ।
ਪਿੰਡ ਕਿਹੜਾ ਭਾਜੀ ਆਪਣਾ?
ਪਿੰਡ ਕੀ ਸਭ
ਬੁਰਜ ਟਹਿਲ ਦਾਸ ਜੀ, ਬੁਰਜ ਟਹਿਲ ਦਾਸ ਭਾਜੀ, ਬੁਰਜ ਟਹਿਲ ਦਾਸ। ਬਹੁਤ ਮਤਲਬ ਇਸ ਟਾਈਮ ਮੁਸੀਬਤ ਦੀ ਘੜੀ ਚੱਲਦੀ ਵੀ ਆ। ਇਹ ਪਿੰਡ ਦੇ ਲੋਕ ਹੀ ਆ ਜਿਹੜੇ ਇੱਕ ਦੂਜੇ ਦੇ ਸਾਥ ਨਾਲ ਚੱਲਦੇ ਵੇ ਆ, ਬਾਕੀ ਪ੍ਰਸ਼ਾਸਨ ਦੀ ਕੋਈ ਇੱਥੇ ਸੁਣਗਣ ਨਹੀਂ ਹੈਗੀ। ਨਾ ਪ੍ਰਸ਼ਾਸਨ ਆ ਰਿਹਾ, ਆਉਂਦੇ ਆ ਗੇੜਾ ਮਾਰ ਕੇ ਚੱਲ ਜਾਂਦੇ ਆ ਜੀ, ਕੋਈ ਕਿਸੇ ਦੀ ਪੁੱਛ ਗਿੱਛ ਨਹੀਂ ਹੈਗੀ ਜੀ।
ਹੂੰ
ਹੁਣ ਵੀ ਪਿੰਡਾਂ ਦੇ ਲੋਕ ਸਹਿਯੋਗ ਦੇ ਨਾਲ ਆ, ਦੇਖੋ ਜੀ ਤੁਹਾਡੇ ਸਾਹਮਣੇ ਕਿੰਨੀ ਤੇਜ਼ ਵਹਾਅ ਦੇ ਵਿੱਚ ਲੱਗੇ ਹੋਏ ਆ ਜੀ।
ਪਾਣੀ ਦਾ ਪ੍ਰੈਸ਼ਰ ਬਹੁਤ ਆ
ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਜੀ, ਥੋੜਾ ਨਹੀਂ ਬਹੁਤ ਜ਼ਿਆਦਾ ਜੀ। ਰਾਤ ਉੱਥੇ ਤੱਕ ਸੀਗਾ ਜੀ ਘੱਟੋ ਘੱਟ ਡੇਢ ਕਿਲੋਮੀਟਰ ਤੱਕ ਜੀ, ਸਾਰਾ ਚੱਕਿਆ ਗਿਆ ਜੀ।
ਜੀ।
ਆਹੀ ਰਹਿ ਗਿਆ ਘੱਟੋ ਘੱਟ ਦਸ ਫੁੱਟ ਪੰਦਰਾਂ ਫੁੱਟ ਰਹਿ ਗਿਆ ਜੀ ਪਾਣੀ।
ਹੂੰ
ਅਸੀਂ ਤਾਂ ਹੁਣ ਵੀ ਕਹਿੰਦੇ ਆ ਪ੍ਰਸ਼ਾਸਨ ਮਾੜੀ ਮੋਟੀ ਕੋਈ ਹੈਲਪ ਕਰ ਦੇਵੇ, ਕੋਈ ਕਰੇਟ ਹੀ ਭੇਜ ਦੇਵੇ ਜੀ।
ਹੂੰ
ਕਰੇਟ ਵੀ ਪਿੰਡਾਂ ਦੇ ਲੋਕ ਆਪਣੇ ਘਰ ਘਰਾਂ ਇਕੱਠੇ ਕਰਕੇ ਲਿਆ ਰਹੇ ਆ ਜੀ। ਹੈ ਹੀ ਨਹੀਂ ਕੋਈ ਸੋਈ, ਕੋਈ ਸੁਣਵਾਈ ਨਹੀਂ। ਆਉਂਦੇ ਆ ਗੱਡੀਆਂ 'ਚ ਬੈਠਦੇ ਆ, ਏਦਾਂ ਹੀ ਤੁਰ ਜਾਂਦੇ ਆ ਬਸ ਜੀ।
ਰਾਤ ਦੇ ਲੱਗੇ ਹੋ ਭਾਜੀ?
ਹੋਰ ਹੋਰ ਜੀ, ਤਿੰਨ ਦਿਨ ਹੋ ਗਏ ਲਗਾਤਾਰ ਲੱਗਿਆਂ ਨੂੰ ਜੀ।
ਕਿਹੜੇ ਕਿਹੜੇ
ਮੇਰਾ ਨਾਮ ਲੱਖਾ ਸਿੰਘ ਜੀ।
ਹਾਂਜੀ, ਡਟੇ ਹੋ ਭਾਜੀ?
ਭਾਜੀ ਅਸੀਂ ਪੂਰੇ ਮੀਂਹ 'ਚ ਲੱਗੇ ਹਾਂ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਪੂਰਾ।
ਹੂੰ
ਅਸੀਂ ਸਵੇਰੇ ਅੱਜ ਆਏ ਹਾਂ, ਸਾਨੂੰ ਰਾਤ ਤੋਂ ਦੱਸਿਆ ਗਿਆ ਸੀ ਵੀ ਇੱਥੇ ਢਾਹ ਬਹੁਤ ਜ਼ਿਆਦਾ ਲੱਗ ਰਹੀ ਹੈ, ਤਾਂ ਅਸੀਂ ਸਵੇਰੇ ਆ ਕੇ ਇੱਥੇ ਸਥਿਤੀ ਦੇਖੀ, ਸਥਿਤੀ ਜ਼ਿਆਦਾ ਗੰਭੀਰ ਸੀ, ਪਰ ਅਸੀਂ ਸਥਿਤੀ ਨੂੰ ਦੇਖਦਿਆਂ ਸਾਰ ਹਾਲਾਤਾਂ ਨੂੰ ਇੱਥੇ ਅਸੀਂ ਕੰਟਰੋਲ ਕਰਿਆ ਜੀ। ਪ੍ਰਸ਼ਾਸਨ ਸਾਡਾ ਪੂਰਾ ਸਾਥ ਦੇ ਰਿਹਾ, ਨੌਜਵਾਨ ਵੀਰ ਬਾਰਿਸ਼ ਦੇ ਵਿੱਚ ਲੱਗੇ ਹੋਏ ਨੇ ਪੂਰੇ ਜ਼ੋਰ ਦੇ ਵਿੱਚ ਜੀ, ਪੂਰੇ ਡਟੇ ਹੋਏ ਨੇ ਜੀ।
ਬਾਰਿਸ਼ ਦੇ ਵਿੱਚ ਵੀ ਲੱਗੇ ਹੋ ਜੀ।
Thank you ਜੀ।
ਕਾ ਜੀ ਢਾਹ ਲੱਗੀ ਹੋਈ ਆ ਜੀ।
ਹਾਂਜੀ,
ਕੱਲ ਦੇ ਲੱਗੇ ਆ ਇੱਥੇ, ਰਾਤ ਵੀ ਇੱਥੇ ਸੀਗੇ ਜੀ।
ਅੱਛਾ ਜੀ।
ਹੁਣ ਤਾਂ ਅੱਗੇ ਨੂੰ ਥੋੜਾ ਜਿਹਾ ਲਿਆ ਕੰਟਰੋਲ ਚ, ਜਾਣੀ ਪਿੱਛੇ ਪੈ ਗਿਆ, ਉਧਰ ਮੂਹਰੇ ਵੀ ਪੈ ਗਿਆ ਜੀ।
ਕਟਰ ਕਿੱਧਰ ਗਿਆ? ਕਟਰ
ਹੂੰ
ਕਟਰ ਲਿਆ।
ਕੰਮ ਪੂਰਾ ਖਤਰੇ ਵਾਲਾ ਜੀ।
ਡਟੇ ਹੋ ਜੀ?
ਹਾਂਜੀ, ਪੂਰੇ ਡਟੇ ਹੋਏ ਆ ਜੀ, ਬਾਰਿਸ਼ ਲੱਗੀ ਆ ਜੀ, ਡਟੇ ਹੋਏ ਆ, ਪਰਸੋਂ ਦੇ ਲੱਗੇ ਆ ਇੱਥੇ, ਬਾਰਿਸ਼ ਵੀ ਉਦਾਂ ਹੀ ਲੱਗੀ ਆ ਜੀ।
ਹੂੰ ਚਲੋ ਸਹੀ ਹੈ ਜੀ।
ਠੀਕ ਹੈ।